2.5 ਸਾਲ ਹੋ ਗਏ, ਏਜੰਟ ਨੇ ਬਸ ਇਹੀ ਸੀ ਕਿ ਅੱਜ ਪਹੁੰਚ ਜਾਂਦਾ, ਅੱਜ ਚਲੇ ਜਾਂਦਾ, ਇੱਦਾਂ ਹੀ ਕਰਦਿਆਂ ਨੂੰ। ਤਾਂ 2.5 ਸਾਲਾਂ ਦੇ ਵਿੱਚ ਕਹਿ ਲਓ ਜ਼ਮੀਨ ਵੀ ਉਹਨਾਂ ਨੇ ਸਾਡੇ ਤੋਂ ਹੁਣ ਲਿਖਾ ਲਈ ਮੇਰੇ ਕੋਲ। ਹੁਣ ਕੰਢੇ 'ਤੇ ਜਾ ਕੇ ਜਦੋਂ ਮੈਕਸੀਕੋ ਪਹੁੰਚ ਗਏ ਤਾਂ ਉਸ ਵਕਤ ਮੈਨੂੰ ਕਹਿਣ ਲੱਗੇ ਬਈ ਅਸੀਂ ਤਾਂ ਅੱਗੇ ਤੋਰਨਾ ਆ ਜੇ ਸਾਨੂੰ ਤੁਸੀਂ ਜ਼ਮੀਨ ਮਤਲਬ ਸਾਡੇ ਨਾਂ ਕਰਾਓਗੇ। ਇਹ 4-5 ਕਿੱਲੇ ਹੈਗੇ ਆ। ਹਾਂਜੀ, ਤਾਂ ਇਹ ਹੀ ਆ ਵੀ ਹੁਣ ਸਾਨੂੰ ਤਾਂ ਕੋਈ ਸਮਝ ਹੀ ਨਹੀਂ ਲੱਗਦੀ ਵੀ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਇਹੀ ਆ ਕਿ ਹੁਣ ਜਿਹੜੀ ਜ਼ਮੀਨ ਆ ਜਾਂ ਕਿੱਦਾਂ ਉਹ ਹੁਣ, ਹਾਂਜੀ, ਇਨਸਾਫ ਦਿਵਾਇਆ ਜਾਵੇ, ਬਸ ਕੀਤਾ ਜਾਵੇ ਸਾਨੂੰ ਜੋ ਵੀ ਹੈਗਾ।
ਹੈ ਤਾਂ ਜੀ ਬਹੁਤ ਔਖਾ, ਕੁਛ ਬੋਲ ਨਹੀਂ।
ਅੱਜ ਅਸੀਂ ਖੜ੍ਹੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਕੁਰਾਲਾ ਕਲਾਂ ਵਿਖੇ, ਜਿੱਥੇ ਦਾ ਨੌਜਵਾਨ ਦਲਜੀਤ ਸਿੰਘ, ਜਿਹੜਾ ਕਿ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਤੇ ਆਪਣੇ ਚੰਗੇ ਭਵਿੱਖ ਵਾਸਤੇ ਅਮਰੀਕਾ ਦੀ ਧਰਤੀ ਤੇ ਗਿਆ ਸੀ, ਜਿੱਥੇ ਟਰੰਪ ਸਰਕਾਰ ਬਣਦਿਆਂ ਟਰੰਪ ਨੇ ਐਲਾਨ ਕੀਤਾ ਸੀ ਕਿ ਜਿਹੜਾ ਵੀ ਨਜਾਇਜ਼ ਤੌਰ ਤੇ ਅਮਰੀਕਾ ਦੀ ਧਰਤੀ ਤੇ ਰਹਿ ਰਿਹਾ ਹੈ, ਉਸ ਨੂੰ ਜਿਹੜਾ Deport ਕੀਤਾ ਜਾਏਗਾ। ਤੇ ਅੱਜ ਉਸੇ ਹੀ ਕੜੀ ਅਧੀਨ ਦੂਜੀ ਖੇਪ ਜਿਹੜੀ ਹੈਗੀ ਆ ਭਾਰਤ ਦੇ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਰੀ ਹੈ ਤੇ ਬਹੁਤ ਜਲਦ ਜਿਹੜੇ ਹੈਗੇ ਆ ਉਹ ਨੌਜਵਾਨ ਆਪੋ ਆਪਣੇ ਘਰਾਂ ਨੂੰ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਉਹ ਗੱਡੀਆਂ ਲੈ ਕੇ ਤੇ ਹਲਕੇ ਦੇ ਵਿਧਾਇਕ ਜਿਹੜੇ ਹੈਗੇ ਨੇ ਉਹ ਗਏ ਹੋਏ ਨੇ ਤੇ ਬਹੁਤ ਜਲਦ ਆਪੋ ਆਪਣੇ ਘਰਾਂ ਨੂੰ ਜਿਹੜੇ ਹੈਗੇ ਇੱਕ ਘਰ ਵਾਲਿਆਂ ਦੇ ਸਪੁਰਦ ਜਿਹੜੀ ਪੁਲਿਸ ਕਰੇਗੀ। ਪਰ ਜੇਕਰ ਗੱਲ ਕਰੀਏ ਤੇ ਏਜੰਟਾਂ ਵੱਲੋਂ ਜਿਹੜਾ ਕੀਤਾ ਗਿਆ ਧੋਖਾਧੜੀ ਦਾ ਲੰਬੇ ਸਮੇਂ ਤੋਂ ਕੰਮ ਚੱਲਦਾ ਆ ਰਿਹਾ, ਕਿਉਂਕਿ ਇਹ ਪਰਿਵਾਰ ਜਿਹੜੇ ਹੈਗੇ ਨੇ, ਇਹ ਲੋਕ ਜਿਹੜੇ ਹੈਗੇ ਏਜੰਟਾਂ ਦੇ ਠੱਗੀ ਦਾ ਸ਼ਿਕਾਰ ਬਣ ਜਾਂਦੇ ਨੇ, ਕਿਉਂਕਿ ਜਦੋਂ ਏਜੰਟ ਇਹਨਾਂ ਨੂੰ ਜਿਹੜੇ ਖਾਬ ਦਿਖਾਲਦੇ ਨੇ ਤੇ ਉਦੋਂ ਕਹਿੰਦੇ ਨੇ ਕਿ ਜਿਹੜੇ ਖੁਆਬ ਦਿਖਾਏ ਜਾਂਦੇ ਨੇ ਕਿ ਤੁਹਾਡੀ ਸਿੱਧੀਆਂ ਫਲਾਈਟਾਂ ਕਰਵਾਈਆਂ ਜਾਣਗੀਆਂ, ਪਰ ਉਸ ਦੇ ਉਲਟ ਇਹ ਸਭ ਕੁਝ ਹੋਇਆ ਤੇ ਜਿਸ ਦੇ ਕਾਰਨ ਅੱਜ ਇਹਨਾਂ ਨੂੰ ਇਹ ਦਿਨ ਦੇਖਣੇ ਪਏ ਤੇ ਲੱਖਾਂ ਰੁਪਏ ਕਰਜ਼ਾ ਲੈ ਕੇ ਜਿਹੜਾ ਕਿ ਇਹ ਲੋਕ ਆਪਣੇ ਬੱਚਿਆਂ ਨੂੰ ਭੇਜਦੇ ਆ। ਆਓ, ਜੇਕਰ ਅਮਰੀਕਾ ਪਹੁੰਚਿਆ ਹੀ ਹੈ, ਕਿਸ ਤਰ੍ਹਾਂ ਡੋਂਕਾ ਲਗਾਉਂਦਾ, 2.5 ਸਾਲ ਦਾ ਸਮਾਂ ਲੱਗ ਗਿਆ, ਇੱਕ ਬਹੁਤ ਵੱਡਾ ਸਮਾਂ ਹੁੰਦਾ ਹੈ 2.5 ਸਾਲ ਦਾ। 2.5 ਸਾਲ ਬਾਅਦ ਜੇਕਰ ਅਮਰੀਕਾ ਕੈਂਪ ਦੇ ਵਿੱਚ ਪਹੁੰਚਿਆ ਤੇ ਉੱਥੋਂ ਅਮਰੀਕਾ ਦੀ ਟਰੰਪ ਸਰਕਾਰ ਨੇ ਉਹਨੂੰ Deport ਕਰਤਾ। ਦਲਜੀਤ ਸਿੰਘ ਦੀ ਧਰਮ ਪਤਨੀ ਜਿਹੜੀ ਹੈਗੀ ਹੈ ਉਹ ਸਾਡੇ ਨਾਲ ਕਮਲਪ੍ਰੀਤ ਕੌਰ ਜਿਹੜੇ ਹੈਗੇ ਆ ਉਹ ਮੌਜੂਦ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਭਈ ਕਮਲਪ੍ਰੀਤ ਗਿਆ ਸੀ ਤੇ ਕਿਹੋ ਜਿਹੇ ਤੁਹਾਨੂੰ ਮਹਿਸੂਸ ਹੋ ਰਿਹਾ ਸੀ, ਜਿਸ ਤਰ੍ਹਾਂ ਕਿ ਅੱਜ ਤੁਹਾਨੂੰ ਸਾਡੇ ਤੋਂ ਪਤਾ ਚੱਲਿਆ, ਚੈਨਲ ਥਰੂ ਪਤਾ ਲੱਗਾ ਕਿ ਉਹ ਅੱਜ ਵਾਪਸ ਆ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਇਹ ਸਾਨੂੰ ਤੁਹਾਡੇ ਤੋਂ ਹੀ ਪਤਾ ਲੱਗਾ ਹੈ ਵੀ ਉਹ ਵਾਪਸ ਆ ਰਹੇ ਆ, ਨਹੀਂ ਤਾਂ ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀਗਾ। ਤਾਂ 2.5 ਸਾਲ ਹੋ ਗਏ, ਏਜੰਟ ਨੇ ਬਸ ਇਹੀ ਸੀ ਕਿ ਅੱਜ ਪਹੁੰਚ ਜਾਂਦਾ, ਅੱਜ ਚਲੇ ਜਾਂਦਾ, ਇੱਦਾਂ ਹੀ ਕਰਦਿਆਂ ਨੂੰ। ਤਾਂ 2.5 ਸਾਲਾਂ ਦੇ ਵਿੱਚ ਕਹਿ ਲਓ ਜ਼ਮੀਨ ਵੀ ਉਹਨਾਂ ਨੇ ਸਾਡੇ ਤੋਂ ਹੁਣ ਲਿਖਾ ਲਈ ਮੇਰੇ ਕੋਲ। ਹੁਣ ਕੰਢੇ 'ਤੇ ਜਾ ਕੇ ਜਦੋਂ ਮੈਕਸੀਕੋ ਪਹੁੰਚ ਗਏ ਤਾਂ ਉਸ ਵਕਤ ਮੈਨੂੰ ਕਹਿਣ ਲੱਗੇ ਬਈ ਅਸੀਂ ਤਾਂ ਅੱਗੇ ਤੋਰਨਾ ਆ ਜੇ ਸਾਨੂੰ ਤੁਸੀਂ ਜ਼ਮੀਨ ਮਤਲਬ ਸਾਡੇ ਨਾਂ ਕਰਾਓਗੇ। ਤਾਂ ਫਿਰ ਉਹਨਾਂ ਨੇ ਉਸ ਤਹਿਸੀਲੇ ਜਾ ਕੇ ਉੱਥੇ ਕਾਗਜ਼ ਪੱਤਰ ਲਿਖਾ ਕੇ ਉੱਥੋਂ ਮੇਰੇ ਕੋਲ ਧੋਖੇ ਨਾਲ ਸਾਈਨ ਕਰਵਾ ਲਏ ਆ। ਮੈਂ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਇਹੀ ਕਹਿਣ ਲੱਗੇ ਸਾਨੂੰ ਵੀ ਜੇ ਤੁਸੀਂ ਨਾ ਸਾਈਨ ਕੀਤੇ ਤਾਂ ਅਸੀਂ ਉਹਨਾਂ ਨੂੰ ਅੱਗੇ ਨਹੀਂ ਤੋਰਨਾਗੇ, ਮਤਲਬ ਉੱਥੇ ਬਿਠਾਈ ਰੱਖਾਂਗੇ।
ਕਿੰਨੀ ਜ਼ਮੀਨ ਜਿਹੜੀ ਆ ਉਹ ਤੁਸੀਂ ਉਹਨਾਂ ਨੂੰ ਜਿਹੜੀ ਉਹਨਾਂ ਦੇ ਨਾਮ ਕੀਤੀ ਆ?
ਇਹ 4-5 ਕਿੱਲੇ ਹੈਗੇ ਆ। ਹਾਂਜੀ, ਤਾਂ ਇਹ ਹੀ ਆ ਵੀ ਹੁਣ ਸਾਨੂੰ ਤਾਂ ਕੋਈ ਸਮਝ ਹੀ ਨਹੀਂ ਲੱਗਦੀ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਇਹੀ ਆ ਕਿ ਹੁਣ ਜਿਹੜੀ ਜ਼ਮੀਨ ਆ ਜਾਂ ਕਿੱਦਾਂ ਉਹ ਹੁਣ ਹਾਂਜੀ ਇਨਸਾਫ ਦਿਵਾਇਆ ਜਾਵੇ, ਬਸ ਕੀਤਾ ਜਾਵੇ ਸਾਨੂੰ ਜੋ ਵੀ ਹੈਗਾ।
ਇਨਸਾਫ ਦੀ ਮੰਗ ਕਰਦੇ ਹੋਏ ਇਹ ਉਹਨਾਂ ਦੀ ਧਰਮ ਪਤਨੀ ਕਮਲਪ੍ਰੀਤ ਕੌਰ ਜਿਹੜੇ ਹੈਗੇ ਨੇ, ਉਹ ਦੱਸ ਰਹੇ ਆ ਕਿ ਜਿਹੜੇ ਕੋਈ 4-5 ਕਿੱਲੇ ਇਹਨਾਂ ਦੀ ਜ਼ਮੀਨ ਸੀ, ਉਹ ਵੀ ਏਜੰਟਾਂ ਨੇ ਜਿਹੜੀ ਹੈਗੀ ਹੈ ਠੱਗੀ ਦੇ ਨਾਲ, ਧੋਖੇ ਦੇ ਨਾਲ ਜਿਹੜੀ ਹੈਗੀ ਹੈ ਉਸ ਦੀ ਪਾਵਰ ਅਟਾਰਨੀ ਜਿਹੜੀ ਹੈਗੀ ਹੈ ਤਹਿਸੀਲੇ ਲਿਜਾ ਕੇ ਇਹਨਾਂ ਨੂੰ ਤੇ ਉਹ ਆਪਣੇ ਨਾਲ ਕਰਵਾ ਲਈ ਹੈ। ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਕਿਸ ਤਰ੍ਹਾਂ ਵੀ ਜਿਸ ਤਰ੍ਹਾਂ ਹੈ ਇੰਨੇ ਪੈਸਿਆਂ ਦੀ ਇਹ ਜ਼ਮੀਨ ਜਿਹੜੀ ਸਾਡੀ ਵਾਪਸ ਕਰਵਾਈ ਹੈ। ਇਹ ਮੇਰੇ ਨਾਲ ਜਿਹੜੇ ਦਲਜੀਤ ਸਿੰਘ ਦੇ ਫਾਦਰ ਸਾਹਿਬ ਹੈਗੇ ਨੇ ਪ੍ਰੀਤਮ ਸਿੰਘ, ਆਓ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਨੇ ਬੜੇ ਚਾਵਾਂ ਦੇ ਨਾਲ ਆਪਣਾ ਬੱਚਾ ਜਿਹੜਾ ਅਮਰੀਕਾ ਭੇਜਿਆ ਸੀ ਤੇ ਇਹ ਕੀ ਕਹਿਣਾ ਚਾਹੁੰਦੇ ਆ।
ਮੈਂ ਤਾਂ ਜੀ ਬਹੁਤ ਔਖਾ, ਇਸਕੋ ਬੋਲ ਨਹੀਂ।
ਸਾਡੇ ਨਾਲ ਇਸ ਕੁਰਾਲਾ ਕਲਾਂ ਦੇ ਸਭ ਤੋਂ ਪਹਿਲਾਂ ਸਰਪੰਚ ਜਿਹੜੇ ਹੈਗੇ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ, ਕਿਉਂਕਿ ਸਰਪੰਚ ਸਾਹਿਬ, ਕਿੰਨੇ ਕੁ ਨੌਜਵਾਨ ਜਿਹੜੇ ਹੈਗੇ ਆ ਆਪਣੇ ਪਿੰਡ ਦੇ ਵਿਦੇਸ਼ ਦੀ ਧਰਤੀ ਤੇ ਗਏ ਨੇ?
ਸਾਡੇ ਪਿੰਡ ਦੇ ਵਿੱਚੋਂ ਕੋਈ ਮੇਰਾ ਖਿਆਲ ਵੀ 20-25 ਮਤਲਬ ਨੌਜਵਾਨ ਤਾਂ ਹੈਗੇ ਆ ਜਿਹੜੇ ਅਮਰੀਕਾ ਦੀ ਧਰਤੀ 'ਤੇ 2 ਨੰਬਰ ਦੇ ਵਿੱਚ ਗਏ ਵਾ। ਤਾਂ ਉਹ ਜਿਹੜੇ ਇੱਦਾਂ ਦੇ ਝੋਲਾ ਛਾਪ ਏਜੰਟ ਹੈਗੇ ਆ, ਉਹ ਇਹਨਾਂ ਨੂੰ ਸਾਜ਼ਬਾਜ਼ ਦਿਖਾਲਦੇ ਆ ਵੀ ਉੱਥੇ ਇੰਨੇ ਲੱਖਾਂ ਰੁਪਈਏ ਤੁਸੀਂ ਮਹੀਨੇ ਦੇ ਕਮਾ ਲੈਣੇ ਆ, ਐਂ ਕਰ ਲੈਣੇ ਆ, ਤਾਂ ਤੁਹਾਨੂੰ ਸਿੱਧੀ ਫਲਾਈਟ ਕਰਾ ਕੇ ਅਸੀਂ ਉੱਥੇ ਅਮਰੀਕਾ ਦੀ ਧਰਤੀ 'ਤੇ ਭੇਜ ਦੇਵਾਂਗੇ, ਕੋਈ ਤੁਹਾਨੂੰ ਔਕੜ ਨਹੀਂ ਆਊਗੀ। ਪਰ ਜਿਹੜੀਆਂ ਔਕੜਾਂ ਨੂੰ ਝੱਲਣਾ ਪੈਂਦਾ ਆ, ਜਿਹੜੀਆਂ ਰਸਤੇ 'ਚ ਆਉਂਦੀਆਂ ਆ, ਉਹ ਜਿਹੜਾ ਬੰਦਾ ਝੱਲਦਾ ਆ ਉਹਨੂੰ ਹੀ ਪਤਾ ਆ ਵੀ ਉਹ ਕਿੰਨਾ ਔਖਾ ਆ।
ਅੱਜ ਦਲਜੀਤ ਸਿੰਘ ਜਿਹੜਾ ਹੈਗਾ, ਜੇਕਰ ਗੱਲ ਕਰੀਏ ਤੇ ਉਹ ਅੱਜ Deport ਹੋ ਕੇ ਆਪਣੇ ਵਤਨ ਵਾਪਸ ਪਰਤ ਰਿਹਾ, ਘਰ ਆ ਰਿਹਾ ਤੇ ਘਰ ਵਾਲੇ ਨੇ ਕਰਜ਼ਾ ਚੱਕ ਕੇ ਉਹਨਾਂ ਨੂੰ ਇੱਕ ਰੋਜੀ ਰੋਟੀ ਤਲਾਸ਼ ਲਈ ਭੇਜਿਆ ਸੀ। ਕੀ ਕਹਿਣਾ ਚਾਹੁੰਦੇ ਸੀ?
ਇਹਨਾਂ ਨੇ ਆਪਣੀ ਜ਼ਮੀਨ ਜਿਹੜੀ ਆ ਉਹ ਰੱਖੀ ਆ। ਏਜੰਟ ਜਿਹੜਾ ਆ ਆਪਣੇ ਪਿੰਡ ਦੇ ਜਾਂ ਮੇਰਾ ਉਹ ਧੋਖੇ ਦੇ ਨਾਲ ਅੱਗੇ ਰਲਿਆ ਆ ਉਹਨਾਂ ਦੇ ਨਾਲ, ਉਹ ਧੋਖੇ ਦੇ ਨਾਲ ਇਹਨਾਂ ਦੇ ਕੋਲੋਂ ਆਪਣੀ ਜਿਹੜੀ ਪਾਵਰ ਆਫ ਅਟਾਰਨੀ ਆ ਜ਼ਮੀਨ ਦੀ, ਉਹ ਵੀ ਆਪਣੇ ਨਾਂ ਕਰਵਾ ਗਏ ਆ। ਤਾਂ 2.5 ਸਾਲ ਤੋਂ ਇਹਨਾਂ ਨੂੰ ਖੱਜਲ ਖੁਆਰ ਕਰ ਰਹੇ ਸੀਗੇ। ਤਾਂ ਹੁਣ ਜਾ ਕੇ ਜੇ ਉਹ ਅਮਰੀਕਾ ਤੋਂ ਪਹੁੰਚਿਆ ਹੀ ਪਹੁੰਚਿਆ ਆ, ਤਾਂ ਉੱਧਰੋਂ ਉਹਨਾਂ ਗੌਰਮੈਂਟ ਨੇ ਜਿਹੜਾ Deport ਕਰ ਦਿੱਤਾ।
ਹੋਰ ਤਾਂ ਹੋਰ ਜੇਕਰ ਗੱਲ ਕਰੀਏ ਤੇ ਦਲਜੀਤ ਸਿੰਘ ਦੀ ਜਿਹੜੇ ਮਾਤਾ ਜੀ ਸਨ, ਉਹ ਵੀ ਪਿੱਛੋਂ ਜਿਹੜੇ ਆ ਪਰਿਵਾਰ ਨੂੰ ਅਲਵਿਦਾ ਕਰ ਗਏ, ਆਪਣੇ ਪੁੱਤ ਦਾ ਬਿਨਾਂ ਮੂੰਹ ਦੇਖਿਆ ਜਿਹੜਾ ਇਸ ਦੁਨੀਆ ਤੋਂ ਚਲੇ ਗਏ। ਤੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਅੱਜ ਪ੍ਰੀਤਮ ਸਿੰਘ ਦੇਖੋ ਇਹੋ ਜਿਹੇ ਹਾਲਾਤ ਬਣੇ ਨੇ ਕਿ ਉਹ ਗੱਲ ਕਰਨ ਲਈ ਵੀ ਜਿਹੜਾ ਹੈਗਾ ਉਹਨਾਂ ਦਾ ਹੌਸਲਾ ਨਹੀਂ ਪੈ ਰਿਹਾ। ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC news, Hoshiarpur.